ਦਸਵੇਂ ਪਾਤਸ਼ਾਹ ਮਹਾਰਾਜ ਨੇ ਇੱਥੇ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ ਜੀ। ਸੋ ਇੱਥੇ ਅੱਜ ਦਾ ਹੁਕਮਨਾਮਾ ਲਿਖਿਆ ਹੋਇਆ ਜੀ, ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ ਜੀ। ਅੰਦਰ ਬਹੁਤ ਸਾਰੀਆਂ ਲੱਗੀਆਂ ਜੀ ਫੋਟੋ ਵਗੈਰਾ। ਆਹ ਦੇਖੋ ਜੀ, ਮੋਮਬੱਤੀਆਂ ਤੁਸੀਂ ਇੱਥੋਂ ਵੀ ਖਰੀਦ ਸਕਦੇ ਹੋ ਜੀ। ਵੀਡੀਓ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਤਰੀਕ ਇੱਕੀ ਅਕਤੂਬਰ, ਦਿਨ ਮੰਗਲਵਾਰ। ਤੇ ਆਵਾਜ਼ ਥੋੜੀ ਮੇਰੀ ਖਰਾਬ ਹੈ, ਆਵਾਜ਼ ਤੇ ਨਾ ਜਾਇਓ। ਤੇ ਆਪਾਂ ਚੱਲੇ ਹਾਂ ਜੀ ਮੱਥਾ ਟੇਕਣ ਗੁਰਦੁਆਰਾ ਆਲਮਗੀਰ ਸਾਹਿਬ। ਤੇ ਬਸ ਥੋੜੀ ਦੂਰ ਪਹੁੰਚਣ ਵਾਲੇ ਆਪਾਂ। ਆ ਗਿੱਲ ਪਿੰਡ ਹੈਗਾ ਜੀ ਇੱਥੇ, ਤੇ ਆਹ ਸਾਹਮਣੇ ਬੋਰਡ ਲੱਗਾ ਹੋਇਆ ਜੀ ਗਿੱਲ ਪਿੰਡ, ਜਿੱਥੇ ਕਾਫੀ ਦੁਕਾਨਾਂ ਹੈਗੀਆਂ ਜੀ, ਜਿਵੇਂ ਸ਼ੋਪ ਹੈਗੀਆਂ ਜੀ ਵੱਡੀਆਂ ਵੱਡੀਆਂ, ਬਰਗਰ ਕਿੰਗ ਹੋ ਗਿਆ ਹਨਾ, ਹੋਰ ਵੀ ਕਾਫੀ ਮਤਲਬ ਹੈਗਾ ਜੀ, ਮੈਕਡੀ ਹੋ ਗਿਆ। ਤੇ ਆਪਾਂ ਉੱਥੇ ਖੜੇ ਹੋਏ ਆ ਜੀ, ਤੇ ਚੱਲਦੇ ਆ ਜੀ, ਦਰਸ਼ਨ ਕਰਾਵਾਂਗੇ ਤੁਹਾਨੂੰ, ਤੇ ਚੱਲਦੇ ਨਾਲੇ ਮੱਥਾ ਟੇਕਿਆ ਜੋ ਆਪਣਾ ਹਨਾ। ਤੇ ਅੱਜ ਦੀਵਾਲੀ ਆ, ਤੇ ਸਾਰਿਆਂ ਨੂੰ ਬੰਦੀ ਛੋੜ ਦੀਵਾਲੀ ਦੀਆਂ, ਜਿੰਨੇ ਵੀ ਦੇਖ ਰਹੇ ਵੀਡੀਓ, ਫੇਸਬੁੱਕ ਫੈਮਿਲੀ ਜਾਂ YouTube family ਦੇਖ ਰਹੇ ਜੀ, ਸਾਰਿਆਂ ਨੂੰ ਮੁਬਾਰਕਾਂ ਜੀ। ਤੇ ਪ੍ਰਮਾਤਮਾ ਕਰੇ ਤੁਹਾਡੇ ਘਰ ਇੱਦਾਂ ਹੀ ਖੁਸ਼ੀਆਂ ਲੈ ਕੇ ਹਾਜ਼ਰ ਹੋਵੇ ਤੇ ਤੰਦਰੁਸਤ ਸਦਾ ਚੜ੍ਹਦੀ ਕਲਾ ਤੁਸੀਂ ਰਹੋ। ਤੇ ਆਪਾਂ ਜਾ ਰਹੇ ਜੀ, ਤੇ ਆਪਣੇ ਕੋਲ ਅੱਜ ਛੋਟਾ ਮੋਟਰਸਾਈਕਲ ਆ, ਠੀਕ ਹੈ ਜੀ। ਤੇ ਇਹ ਜਾਂਦਾ ਸਿੱਧਾ ਗੁਰਦੁਆਰਾ ਆਲਮਗੀਰ ਸਾਹਿਬ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਚਲੋ ਚੱਲਦੇ ਹਾਂ ਜੀ ਫਿਰ, ਤੇ ਦਰਸ਼ਨ ਕਰਨੇ ਜਾ ਕੇ ਤੁਹਾਨੂੰ ਫਿਰ ਆਪਾਂ। ਤੇ ਅੱਜ ਦੀਵਾਲੀ ਕਰਕੇ ਕਾਫੀ ਰਸ਼ ਹੈ ਜੀ ਸਾਰੇ ਪਾਸੇ, ਦੁਕਾਨਾਂ ਵੀ ਅੱਧੀਆਂ ਬੰਦ ਹੈ ਜੀ ਅੱਜ ਤਾਂ ਮੇਰੇ ਹਿਸਾਬ ਨਾਲ। ਆਪਾਂ ਮੂੰਹ ਬੰਨ ਲਿਆ ਜੀ, ਤੇ ਜ਼ੁਕਾਮ ਵੀ ਹੋਇਆ ਆਪਾਂ ਨੂੰ ਥੋੜਾ ਜਿਹਾ ਅੱਜ, ਤੇ ਆਵਾਜ਼ ਆਪਣੀ ਅੱਜ ਇਦਾਂ ਬੈਠੇ ਬੈਠੇ ਦੀ ਆਵਾਜ਼ ਆਪਣੀ। ਤੇ ਇਹ ਰੋਡ ਹੈਗਾ ਜੀ ਮਲੇਰਕੋਟਲਾ ਡੇਹਲੋਂ, ਠੀਕ ਹੈ ਜੀ, ਤੁਸੀਂ ਇੱਧਰੋਂ ਜਾ ਸਕਦੇ ਹੋ, ਠੀਕ ਹੈ ਜੀ। ਹੁਣ ਤਾਂ ਮਾਰਕੀਟ ਬਹੁਤ ਬਣ ਗਈ ਜੀ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਪੈਲਸ, ਅਨਮੋਲ ਵਿਹਾਰ। ਹੁਣ ਤਾਂ ਮਾਰਕੀਟ ਬਹੁਤ ਡਿਵੈਲਪ ਹੋ ਗਿਆ ਜੀ ਲੁਧਿਆਣਾ ਦਾ। ਥਾਂ ਥਾਂ ਤੇ ਤੁਹਾਨੂੰ ਵਧੀਆ ਮਿਲ ਜਾਣਗੇ ਜੀ, ਇੱਥੇ ਦੇਖ ਸਕਦੇ ਹੋ ਤੁਸੀਂ। ਤੇ ਇੱਥੋਂ ਹੈਗਾ ਜੀ ਮਲੇਰਕੋਟਲਾ ਪੈਂਤੀ ਕਿਲੋਮੀਟਰ, ਤੇ ਸੰਗਰੂਰ ਹੈਗਾ ਜੀ ਸਤਾਹਠ ਕਿਲੋਮੀਟਰ। ਆ ਬਾਈ ਜਾ ਰਿਹਾ ਜੀ ਸਵਿੱਗੀ ਵਾਲਾ ਮੁੰਡਾ, ਮਿਹਨਤ ਕਰਦੇ ਜੀ ਇਹ। ਇੱਦਾਂ ਹੁੰਦਾ ਟ੍ਰੈਫਿਕ ਇੱਥੇ, ਟ੍ਰੈਫਿਕ ਐ ਹੁੰਦੀ ਹੈ ਇੱਥੇ। ਆਲਮਗੀਰ ਇਨਕਲੇਵ ਆ ਨਵਾਂ ਬਣ ਰਿਹਾ ਜੀ ਹੁਣ, ਤੇ ਇੱਥੇ ਤੁਸੀਂ ਨਮਕ ਵਗੈਰਾ ਇੱਥੋਂ ਐ ਖਰੀਦ ਸਕਦੇ ਹੋ ਜੀ। ਤੇ ਬਹੁਤ ਸਾਰੇ ਇੱਥੇ ਤੁਹਾਨੂੰ ਰਸਤੇ 'ਚ ਸਸਤੇ ਤੋਂ ਸਸਤਾ ਕੱਪੜਾ ਹੋ ਗਿਆ ਨਾ, ਹੋਰ ਵੀ ਘਰ ਦਾ ਸਮਾਨ ਵਾਸਤੇ ਤੁਹਾਨੂੰ ਚੀਜ਼ਾਂ ਇੱਥੋਂ ਮਿਲ ਜਾਣਗੀਆਂ ਜੀ। ਥਾਂ ਥਾਂ ਤੇ ਕੈਮਰੇ ਲੱਗੇ ਹੋਏ ਜੀ। ਆਹ ਸਾਹਮਣੇ ਆ ਗਿਆ ਜੀ ਗੇਟ ਆਲਮਗੀਰ ਸਾਹਿਬ ਦਾ, ਉਹ ਦੇਖੋ ਜੀ।
ਇਹ ਸਾਹਮਣੇ ਆ ਗਿਆ ਜੀ ਗੇਟ। ਇਹ ਹੈਗਾ ਜੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ। ਠੀਕ ਹੈ ਜੀ, ਸੰਗਤ ਵੀ ਕਾਫੀ ਲੱਗਦੀ ਆਈ ਹੋਈ ਅੱਜ। ਤੇ ਇੱਥੇ ਲੋਕ ਦੁਕਾਨਾਂ ਬਹੁਤ ਲਗਾਈਆਂ ਹੁੰਦੀਆਂ ਇੱਥੇ ਰਸਤੇ ਵਿੱਚ ਵੀ। ਆਹ ਲਿਖਿਆ ਹੋਇਆ ਜੀ ਆਲਮ ਆ ਪਟਾਕੇ, ਇੱਥੇ ਇੱਥੇ ਵੀ ਹੈਗੇ ਜੀ ਪਟਾਕਿਆਂ ਵਾਸਤੇ। ਤੇ ਆਹ ਦੇਖੋ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਜੀ ਸਾਈਡ ਤੇ। ਤੇ ਉਹ ਲੱਗਾ ਜੀ ਘਲਾੜ ਹੋਇਆ ਜੀ, ਜਿੱਥੇ ਗੁੜ ਬਣਦਾ। ਦੁਕਾਨਾਂ ਤੁਹਾਨੂੰ ਇੱਥੇ ਬਹੁਤ ਮਿਲ ਜਾਣਗੀਆਂ ਜੀ। ਅੱਜ ਤਾਂ ਆਹ ਦੇਖੋ ਪਟਾਕੇ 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 ਤੁਹਾਨੂੰ ਹਰੇਕ ਥਾਂ ਮਿਲ ਜਾਣਗੇ। ਅੱਜ ਤਾਂ ਐਤਕੀ ਤਾਂ ਪਟਾਕੇ ਬਹੁਤ ਸਸਤੇ ਮਿਲ ਰਹੇ ਜੀ। ਠੀਕ ਆ ਜੀ, ਉਹ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਆਲਮਗੀਰ ਸਾਹਿਬ। ਠੀਕ ਆ, ਇੱਧਰ ਲੋ ਜੀ ਆਪਾਂ ਮੋਟਰਸਾਈਕਲ ਵੀ ਲੈ ਚੱਲਦੇ ਹਾਂ ਜੀ ਅੱਗੇ। ਮੋਟਰਸਾਈਕਲ ਆਪਾਂ ਪੂਰੇ ਪਿਛਲੇ ਪਾਸੇ ਲੈ ਜਾਂਗੇ ਜੀ, ਜਿੱਥੇ ਲੰਗਰ ਹਾਲ ਹੈ ਨਾ, ਆਪਾਂ ਉੱਧਰ ਲੈ ਜਾਂਗੇ ਮੋਟਰਸਾਈਕਲ। ਆਹ ਸਾਰੀ ਪਾਰਕਿੰਗ ਆ ਗਈ ਜੀ, ਇਹ ਹੈਗੀ ਸਾਰੀ ਕਾਰ ਪਾਰਕਿੰਗ। ਤੇ ਕਾਫੀ ਬਣ ਵੀ ਰਿਹਾ ਜੀ ਹੁਣ, ਤੇ ਫਰਸ਼ ਵਗੈਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਉਹ ਦੇਖੋ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਇੱਥੇ ਲਾ ਦਿੰਦੇ ਮੋਟਰਸਾਈਕਲ ਆਪਾਂ। ਲਓ ਜੀ, ਆਪਾਂ ਜੋੜਾ ਉੱਥੇ ਇੱਦਾਂ ਹੀ ਰੱਖਤਾ ਜੀ। ਤੇ ਸਾਹਮਣੇ ਜੋੜਾ ਘਰ ਹੈ ਜੀ, ਤੇ ਇਹ ਸਾਹਮਣੇ ਨਾਲ ਹੀ ਬਣਿਆ ਹੋਇਆ ਜੀ ਲੰਗਰ ਹਾਲ। ਇਹ ਸਾਹਮਣੇ ਲੰਗਰ ਹਾਲ ਜੀ। ਤੇ ਉਧਰ ਵੀ ਹੈਗੀ ਇਸ ਪਰਲੇ ਪਾਸੇ ਸੜਕ, ਉਧਰ ਵੀ ਤੁਸੀਂ ਆ ਸਕਦੇ ਹੋ ਤੇ ਲੰਗਰ ਪਾਣੀ ਛਕਣਾ ਤੁਸੀਂ ਇੱਧਰੋਂ ਲੰਗਰ ਪਾਣੀ ਛਕ ਸਕਦੇ ਹੋ ਜੀ। ਤੇ ਸੰਗਤ ਬਹੁਤ ਆਈ ਅੱਜ ਦਰਸ਼ਨ ਕਰਨ ਵਾਸਤੇ। ਤੇ ਇੱਧਰ ਜਲ ਹੈਗਾ ਜੀ, ਤੁਸੀਂ ਪੀ ਸਕਦੇ ਹੋ ਜੀ, ਆਪਾਂ ਵੀ ਪੀ ਲੈਂਦੇ ਹਾਂ। ਪਿਆਸ ਲੱਗ ਗਈ, ਪਾਣੀ ਬਹੁਤ ਘੱਟ ਆ ਰਿਹਾ ਜੀ। ਆਹ ਦੇਖੋ ਗੇਟ ਕਿੰਨਾ ਸੋਹਣਾ ਬਣਾਇਆ ਹੋਇਆ ਜੀ। ਇਹ ਨਵਾਂ ਹੀ ਬਣਾਇਆ ਹੋਇਆ ਜੀ, ਥੋੜ੍ਹਾ ਟਾਈਮ ਹੋ ਗਿਆ ਇਹਨੂੰ ਬਣੇ ਨੂੰ। ਤੇ ਖੰਡਾ ਦੇਖੋਗੇ ਕਿੰਨਾ ਸੋਹਣਾ ਲੱਗ ਰਿਹਾ ਜੀ ਇੱਥੇ। ਮੋਮਬੱਤੀਆਂ ਲਗਾ ਰਹੇ ਨੇ ਲੋਕ, ਸੰਗਤ ਬਹੁਤ ਆਈ ਹੈ ਜੀ। ਠੀਕ ਹੈ ਜੀ, ਇੱਥੋਂ ਆਪਣਾ ਤੁਸੀਂ ਭਾਰਪੁਰ ਵੀ ਚੈੱਕ ਕਰਾ ਸਕਦੇ ਹੋ ਜੀ। ਇਹ ਲੱਗੇ ਭਾਰੀ ਭਾਰ ਚੈੱਕ ਕਰਾ ਸਕਦੇ ਹੋ ਇੱਥੋਂ ਤੁਸੀਂ।
ਤੇ ਪਹਿਲਾਂ ਇਹ ਹਾਲ ਹੁੰਦਾ ਸੀ ਇੱਥੇ ਸਾਹਮਣੇ, ਦੀਵਾਨ ਹਾਲ ਹੈ ਜੀ ਇਹ। ਤੇ ਪਹਿਲਾਂ ਹੀ ਪੁਰਾਣਾ ਹੁੰਦਾ ਸੀ ਗੁਰੂ ਘਰ। ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਨਵਾਂ ਬਣਿਆ ਹੋਇਆ ਇੱਧਰ, ਉਹ ਵੀ ਕਾਫੀ ਟਾਈਮ ਹੋ ਗਿਆ ਬਣੇ ਨੂੰ। ਤੇ ਪਾਰਕ ਬਣੀ ਹੋਈ ਜੀ ਪੂਰੀ, ਇੱਧਰ ਦੇਖ ਸਕਦੇ ਹੋ ਜੀ, ਹਰਿਆਲੀ ਇੱਥੇ ਪੂਰੀ ਬਣੀ ਹੋਈ ਹੈ। ਤਾਂ ਇੱਧਰ ਵੀ ਹੈਗਾ ਜੀ, ਇੱਧਰੋਂ ਸੰਗਤ ਆਉਂਦੀ ਹੈ ਜੀ। ਵੈਸੇ ਮੇਨ ਡਿਊਟੀ ਉਹ ਹੈ ਜੀ ਸਾਹਮਣੇ ਵਾਲੀ, ਠੀਕ ਹੈ ਜੀ। ਤੇ ਉੱਧਰ ਵੀ ਛਬੀਲ ਜਿਵੇਂ ਲੱਗੀ ਹੋਈ ਜੀ, ਤੇ ਇੱਥੇ ਵੀ ਲੱਗੀ ਹੋਈ ਜੀ ਨਾਲ ਹੀ, ਤੁਸੀਂ ਦੇਖ ਸਕਦੇ ਹੋ ਜੀ। ਇਹ ਹੈ ਦੀਵਾਨ ਹਾਲ ਜਿਹੜਾ ਆਪਾਂ ਤੁਹਾਨੂੰ ਹੁਣ ਦਿਖਾ ਕੇ ਆਏ ਨਾ ਅੰਦਰ, ਇਹਦਾ ਫਿਰ ਦੀਵਾਨ ਹਾਲ ਬਣਾਤਾ ਸੀ ਜੀ ਬਾਅਦ ਵਿੱਚ, ਕਿਉਂਕਿ ਪ੍ਰੋਗਰਾਮ ਹੁੰਦੇ ਆ ਕਾਫੀ ਵੱਡੇ ਵੱਡੇ ਇੱਥੇ, ਤੇ ਦੀਵਾਨ ਹਾਲ ਫਿਰ ਇੱਦਾਂ ਬਣਾ ਦਿੱਤੇ ਜਾਂਦੇ ਆ ਜੀ। ਠੀਕ ਹੈ ਜੀ। ਸਾਹਮਣੇ ਦੇਗ ਘਰ ਹੈ ਜੀ, ਦੇਗ ਕਰਵਾ ਸਕਦੇ ਇੱਥੋਂ ਤੁਸੀਂ। ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਅੰਦਰ, ਬਾਕੀ ਇਤਿਹਾਸ ਉੱਥੇ ਲਿਖਿਆ ਹੋਇਆ ਜੀ। ਤੇ ਆਪਾਂ ਪਹਿਲਾਂ ਤੁਹਾਨੂੰ ਇਤਿਹਾਸ ਦੀ ਝਾਤੀ ਮਾਰ ਦਿੰਦੇ ਹਾਂ, ਝਾਤੀ ਮਰਵਾ ਦਿੰਦੇ ਹਾਂ, ਤੇ ਫਿਰ ਆਪਾਂ ਚੱਲਦੇ ਹਾਂ ਅੰਦਰ ਦਰਸ਼ਨ ਕਰਨ ਵਾਸਤੇ। ਸੰਗਤ ਅੱਜ ਬਹੁਤ ਆਈ ਹੋਈ ਜੀ, ਅੱਜ ਬੰਦੀ ਛੋੜ ਦਿਵਸ ਹੈ ਜੀ ਤੇ ਦੀਵਾਲੀ ਦਾ ਤਿਉਹਾਰ ਹੈ ਜੀ। ਤੇ ਇਹ ਸੰਖੇਪ ਇਤਿਹਾਸ ਲਿਖਿਆ ਹੋਇਆ ਜੀ ਗੁਰਦੁਆਰਾ ਆਲਮਗੀਰ ਸਾਹਿਬ ਮੰਜੀ ਸਾਹਿਬ, ਤੇ ਆਪਾਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ ਜੀ। ਦੇਗ ਤੇਗ ਫਤਿਹ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਆਲਮਗੀਰ ਲੁਧਿਆਣਾ। ਇਸ ਪਾਵਨ ਪਵਿੱਤਰ ਅਸਥਾਨ ਨੂੰ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਹੈ। ਗੁਰੂ ਸਾਹਿਬ ਚੌਦਾਂ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਚਮਕੌਰ ਸਾਹਿਬ ਦੇ ਜੰਗਾਂ ਯੁੱਧਾਂ ਤੋਂ ਟਾਕਰਾ ਅਤੇ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜਾ ਦੇ ਵਿਖੜੇ ਪੈਂਡੇ ਸਰ ਕਰਕੇ ਪੰਜ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਬਹੁਤ ਸਾਰੇ ਸਿੱਖ ਭਾਈ ਮਾਨ ਸਿੰਘ, ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਨਾਲ ਉੱਚ ਦੇ ਤੀਰਥ ਰੂਪ ਵਿੱਚ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਨੇ ਇੱਕ ਬਾਲਣ ਚੁਗਦੀ ਮਾਤਾ ਪਾਸੋਂ ਨੇੜੇ ਜਲ ਹੋਣ ਬਾਰੇ ਪੁੱਛਿਆ। ਮਾਤਾ ਨੇ ਕਿਹਾ ਕਿ ਸਾਹਮਣੇ ਇੱਕ ਖੂਹ ਹੈ, ਪਰ ਉੱਥੇ ਸਰਾਲ ਰਹਿੰਦੀ ਹੈ। ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਉਸ ਸਰਾਲ ਦਾ ਕਲਿਆਣ ਕੀਤਾ। ਸਰਾਲ ਖੂਹ 'ਚ ਡਿੱਗਣ ਕਰਕੇ ਖੂਹ ਦਾ ਜਲ ਪਾਣੀ ਪੀਣ ਯੋਗ ਹੋ ਗਿਆ। ਸਤਿਗੁਰਾਂ ਦੀ ਧਰਤੀ ਦੀ ਹਿੱਕ ਵਿੱਚ ਇੱਕ ਤੀਰ ਹੋਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ। ਇਹ ਕੌਤਕ ਵੇਖ ਕੇ ਮਾਤਾ ਨੇ ਆਪਣੇ ਕੋਹੜ ਦੀ ਬਿਮਾਰੀ ਦਾ ਜ਼ਿਕਰ ਕੀਤਾ। ਸਤਿਗੁਰਾਂ ਨੇ ਮਾਤਾ ਨੂੰ ਪਵਿੱਤਰ ਜਲ ਦੇ ਸੋਮੇ ਵਿੱਚ ਇਸ਼ਨਾਨ ਕਰਨ ਲਈ ਕਿਹਾ ਤੇ ਵਰ ਦਿੱਤਾ ਕਿ ਜੋ ਵੀ ਸਿੱਖ ਸ਼ਰਧਾ ਨਾਲ ਇਸ ਅਸਥਾਨ ਤੇ ਦਰਸ਼ਨ ਇਸ਼ਨਾਨ ਕਰੇਗਾ, ਉਸ ਦੇ ਦੁੱਖਾਂ ਕਸ਼ਟਾਂ ਦਾ ਨਾਸ਼ ਹੋਵੇਗਾ। ਮਾਤਾ ਨੇ ਇਹ ਸਾਰੀ ਵਿਥਿਆ ਪਿੰਡ ਵਾਸੀਆਂ ਨੂੰ ਸੁਣਾਈ।
ਵੱਡੀ ਗਿਣਤੀ 'ਚ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੀਆਂ। ਉਸ ਵਕਤ ਆਲਮਗੀਰ ਨਿਵਾਸੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਭਾਈ ਸਰਦੂਲ ਸਿੰਘ ਦੇ ਮਾਤ ਪਿਤਾ ਭਾਈ ਨਿਗਾਹੀਆ ਸਿੰਘ ਵੱਲੋਂ ਗੁਰੂ ਸਾਹਿਬ ਨੂੰ ਇੱਕ ਘੋੜਾ ਭੇਟ ਕੀਤਾ। ਚਮਕੌਰ ਦੀ ਗੜ੍ਹੀ ਵਿੱਚ ਇਸੇ ਪਿੰਡ ਆਲਮਗੀਰ ਦੇ ਦੋ ਹੋਰ ਸਿੰਘ ਭਾਈ ਸ਼ੇਰ ਸਿੰਘ, ਭਾਈ ਸੁੱਖਾ ਸਿੰਘ ਵੀ ਸ਼ਹੀਦ ਹੋਏ ਹਨ। ਗੁਰੂ ਸਾਹਿਬ ਨੇ ਸੰਗਤਾਂ ਨਾਲ ਬਚਨ ਕੀਤੇ ਅਤੇ ਘੋੜੇ ਤੇ ਸਵਾਰ ਹੋ ਕੇ ਸਿੰਘਾਂ ਸਮੇਤ ਰਾਏਕੋਟ ਵੱਲ ਨੂੰ ਰਵਾਨਾ ਹੋ ਗਏ। ਇਸ ਅਸਥਾਨ ਦੀ ਸੇਵਾ ਸੰਭਾਲ ਲਈ ਗੁਰੂ ਸਾਹਿਬ ਨੂੰ ਬਾਬਾ ਨਾਨੂ ਸਿੰਘ ਜੀ ਨੂੰ ਦੱਖਣ ਤੋਂ ਭੇਜਿਆ। ਉਹਨਾਂ ਨੇ ਇਸ ਅਸਥਾਨ ਨੂੰ ਪ੍ਰਗਟ ਕੀਤਾ ਅਤੇ ਸੇਵਾ ਸੰਭਾਲ ਕਰਦੇ ਹੋਏ ਇੱਥੇ ਹੀ ਬ੍ਰਹਮਲੀਨ ਹੋ ਗਏ। ਗੁਰੂ ਸਾਹਿਬ ਦੀ ਯਾਦ ਵਿੱਚ ਹਰ ਸਾਲ ਚੌਦਾਂ, ਪੰਦਰਾਂ, ਸੋਲਾਂ ਪੋਹ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਅਤੇ ਹਰ ਐਤਵਾਰ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਇਸ਼ਨਾਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਹਨ। ਸੋ ਇਹ ਸੀ ਗੁਰਦੁਆਰਾ ਆਲਮਗੀਰ ਸਾਹਿਬ ਦਾ ਇਤਿਹਾਸ ਤੇ ਸੰਗਤਾਂ ਆ ਰਹੀਆਂ ਨੇ ਬਹੁਤ ਜੀ, ਤੇ ਦੀਵੇ ਮੋਮਬੱਤੀਆਂ ਲਗਾਈ ਜਾ ਰਹੀਆਂ ਸੰਗਤਾਂ। ਠੀਕ ਆ ਜੀ, ਤੇ ਚਲੋ ਆਪਾਂ ਦਰਸ਼ਨ ਕਰਦੇ ਹਾਂ ਜੀ ਜਾ ਕੇ ਅੰਦਰ, ਤੇ ਆਪ ਨੂੰ ਵੀ ਦਰਸ਼ਨ ਕਰਾਉਣੇ ਆ ਜੀ। ਸੋ ਇੱਥੇ ਅੱਜ ਦਾ ਹੁਕਮਨਾਮਾ ਲਿਖਿਆ ਹੋਇਆ ਜੀ, ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ ਜੀ। ਸੰਗਤਾਂ ਬਹੁਤ ਆ ਰਹੀਆਂ ਜੀ ਦਰਸ਼ਨ ਵਾਸਤੇ, ਦੇਖ ਸਕਦੇ ਹੋ ਤੁਸੀਂ। ਚਲੋ ਅੰਦਰ ਚੱਲਦੇ ਹਾਂ ਜੀ। ਤੇ ਦਰਬਾਰ ਸਾਹਿਬ ਅੰਦਰ ਫੋਨ ਅਲਾਉਡ ਨਹੀਂ ਹੈਗਾ ਜੀ, ਤੇ ਆਪਾਂ ਵੀਡੀਓ ਤੁਹਾਨੂੰ ਇੱਥੇ ਦਿਖਾਵਾਂਗੇ।
ਰਹਿਤ ਰੱਖੀ ਹੈ ਉਹ ਪਿਆਰੀ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਹੈ, ਰਹਿਤ ਪਿਆਰੀ। ਇਸ ਕਰਕੇ ਰਹਿਤ ਵਾਂਗ ਗੁਰੂ ਦੇ ਬਾਣੀ ਤੇ ਬਾਣੀ ਦੇ ਧਾਰਨੀ ਹੋਈ ਹੈ ਤਾਂ ਕਿ ਆਪਾਂ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਈਏ। ਬਾਣੀਆਂ ਵਿੱਚ ਵੜਦੇ ਹਾਂ ਤੇ ਆਪ ਅਲੂਣੀ ਰੋਟੀ, ਜਿਹੜੀ ਅਲੂਣੀ ਰੋਟੀ ਨਹੀਂ ਸੀ ਉਹ ਖਾਂਦੇ, ਸਾਦਾ ਖਾਂਦੇ ਸੀ। ਇਹ ਗੱਲ ਚੇਤੇ ਰੱਖਿਓ, ਜਿੰਨਾ ਆਪਾਂ ਸਾਦਾ ਖਾਵਾਂਗੇ ਓਨੇ ਤੰਦਰੁਸਤ ਰਹਾਂਗੇ। ਬਹੁਤ ਸਾਤੋਂ ਦੁੱਖ ਪ੍ਰਾਪਤ ਹੋਵੇ, ਬਹੁਤੇ ਸਵਾਦ ਵਾਲੇ ਬਹੁਤੇ ਦੁੱਖ ਪ੍ਰਾਪਤ ਹੁੰਦੇ। ਇਸ ਕਰਕੇ ਸਾਦਾ ਪਹਿਰਾਵਾ ਤੇ ਸਾਦਾ ਖਾਣਾ ਸਾਡੇ ਜੀਵਨ ਨੂੰ ਸੁਖੀ ਬਣਾਉਂਦਾ ਹੈ। ਸਤਿਗੁਰੂ ਅਲੂਣੀ ਰੋਟੀ ਖਾਂਦੇ, ਬਾਣੀ ਨਾਲ ਜੁੜਨਾ, ਕੀਰਤਨ ਹੋਣਾ ਤੇ ਉਹ ਰਾਜਿਆਂ ਨੇ ਵੀ ਸੰਗਤ ਕਰਨੀ ਸ਼ੁਰੂ ਕੀਤੀ। ਸਤਿਗੁਰੂ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਨੀ ਸ਼ੁਰੂ ਕੀਤੀ। ਕੜਾਹ ਪ੍ਰਸ਼ਾਦ ਦੀ ਦੇਗ ਨੇ ਉਹਨਾਂ ਦੇ ਤਨ ਦੇ ਜਿਹੜੇ ਰੋਗ ਸਨ ਉਹ ਸਾਰੇ ਕੱਟ ਦਿੱਤੇ, ਅੰਦਰ ਖੁਸ਼ਕੀ ਸੀ ਉਹ ਖਤਮ ਕਰ ਦਿੱਤੀ। ਤੇ ਗੁਰੂ ਦੀ ਬਾਣੀ ਨੇ ਮਨ ਦੇ ਰੋਗ ਸਾਰੇ ਖਤਮ ਕੀਤੇ, ਮਨ ਚੜ੍ਹਦੀ ਕਲਾ ਵਿੱਚ ਲੈ ਆਂਦਾ ਗੁਰੂ ਗੋਬਿੰਦ ਸਿੰਘ।
ਲੋ ਜੀ, ਆਪਾਂ ਮੱਥਾ ਟੇਕਿਆ ਜੀ, ਤੇ ਇਹ ਬਣਿਆ ਹੋਇਆ ਜੀ ਸਾਹਮਣੇ ਭੋਰਾ ਸਾਹਿਬ, ਤੇ ਤੇ
ਇਹਨਾਂ ਨੂੰ ਜੀਵਨ ਜਾਚ ਇਹਨਾਂ ਰਾਜਿਆਂ ਨੂੰ ਜੀਵਨ ਜਾਚ
ਕਥਾ ਹੋ ਰਹੀ ਹੈ ਜੀ। ਠੀਕ ਹੈ ਜੀ,
ਵੇਖੋ ਸਤਿਗੁਰੂ ਦੀ ਸ਼ਿਸ਼ੀਅਤ ਦੇ ਵਿੱਚ
ਇਹ ਭੋਰਾ ਸਾਹਿਬ ਹੈ ਜੀ, ਤੇ ਬਾਕੀ ਸੰਗਤ ਇੱਧਰ ਜਾਂਦੀ ਜੀ ਅੰਦਰ ਵੀ। ਠੀਕ ਹੈ ਜੀ, ਤੇ ਅਖੰਡ ਪਾਠ ਸਾਹਿਬ ਇੱਥੇ ਪ੍ਰਕਾਸ਼ ਹੁੰਦੇ ਰਹਿੰਦੇ ਜੀ। ਠੀਕ ਹੈ ਜੀ, ਤੇ ਇਹ ਸਾਹਮਣੇ ਹੈਗਾ ਜੀ ਸਰੋਵਰ, ਤੇ ਸਰੋਵਰ ਵਿੱਚ ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ।
ਸੰਗਤ ਬਹੁਤ ਹੀ ਜ਼ਿਆਦਾ ਆਈ ਦਰਸ਼ਨ ਕਰਨ ਵਾਸਤੇ, ਕਿਉਂਕਿ ਇੱਕ ਤਾਂ ਦੀਵਾਲੀ ਹੈ ਤੇ ਬੰਦੀ ਛੋੜ ਦਿਵਸ ਹੈ ਨਾ, ਤੇ ਬਵੰਜਾ ਰਾਜਿਆਂ ਨੇ ਸਤਿਗੁਰਾਂ ਨੇ ਰਿਹਾ ਕਰਵਾਏ ਸੀ। ਜੇ ਆਪਾਂ ਪਿਛਲਾ ਇਤਿਹਾਸ ਪੜ੍ਹਦੇ ਹਾਂ ਨਾ, ਤੇ ਇਤਿਹਾਸਕਾਰ ਕਹਿੰਦੇ ਨੇ ਵੀ ਫਰਵਰੀ ਵਿੱਚ ਗੁਰੂ ਸਾਹਿਬ ਜੀ ਆਏ ਸੀ, ਕਿਉਂਕਿ ਤੇ ਬਾਕੀ ਅਲੱਗ-ਅਲੱਗ ਇਤਿਹਾਸਕਾਰਾਂ ਦੇ ਵਿਚਾਰ ਨੇ ਹਨਾ। ਪਰ ਜਿਵੇਂ ਅੱਜ ਕੱਲ੍ਹ ਲੋਕ ਹੁਣ ਮਨਾਈ ਜਾਂਦੇ ਆ ਜੀ ਦੀਵਾਲੀ ਦੇ ਵਿੱਚ ਹੀ ਨਾਲ ਬੰਦੀ ਛੋੜ, ਤੇ ਚਲੋ ਇਹ ਮੁੱਦਾ ਬਹੁਤ ਵੱਡਾ ਹੁੰਦਾ, ਇਹ ਆਪਾਂ ਜ਼ਰੂਰ ਛੇੜਨਾ ਜੀ। ਚਲੋ ਆਪ ਤੁਸੀਂ ਦਰਸ਼ਨ ਕਰੋ ਜੀ, ਠੀਕ ਹੈ ਜੀ। ਤੇ ਆਹ ਦੇਖੋ ਜੀ ਇੱਧਰ ਤੇ ਸਾਹਮਣੇ ਬਣੇ ਹੋਏ ਜੀ ਲੋਕ ਇੱਥੇ ਵੀ ਮੋਮਬੱਤੀਆਂ, ਠੀਕ ਹੈ ਜੀ, ਦੀਵੇ ਲਗਾ ਕੇ ਜਾ ਰਹੇ ਨੇ। ਤੇ ਅੱਜ ਇਹ ਦੀਵਾਲੀ ਬੰਦੀ ਛੋੜ ਦਿਵਸ, ਸੰਗਤ ਬਹੁਤ ਆਉਂਦੀ ਜੀ ਇੱਥੇ ਤਾਂ, ਹਰ ਐਤਵਾਰ ਸੰਗਤ ਆਉਂਦੀ ਆਉਂਦੀ ਹੈ ਜੀ। ਬਾਰਾਂ ਮਹੀਨੇ ਤੀਹ ਦਿਨ ਸੰਗਤ ਇੱਥੇ ਆਉਂਦੀ ਰਹਿੰਦੀ ਹੈ ਜੀ, ਠੀਕ ਹੈ ਜੀ। ਆਹ ਦੇਖੋ ਜੀ ਕਿਵੇਂ ਲੋਕਾਂ ਨੇ ਦੀਵੇ ਲਗਾਏ ਹੋਏ ਨੇ, ਠੀਕ ਹੈ ਜੀ। ਬਹੁਤ ਸੰਗਤ ਆਉਂਦੀ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੀ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਠੀਕ ਹੈ ਜੀ, ਇੱਧਰ ਦੇਖ ਸਕਦੇ ਹੋ ਜੀ ਕਾਰ ਸੇਵਾ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ ਆਲਮਗੀਰ ਲੁਧਿਆਣਾ। ਤੇ ਆਹ ਦੇਖੋ ਜੀ ਮੱਛੀਆਂ ਵੀ ਹੈਗੀਆਂ ਇਹਦੇ ਵਿੱਚ, ਮੱਛੀਆਂ ਬਹੁਤ ਸਾਰੀਆਂ ਜੀ। ਤੇ ਇੱਦਾਂ ਬਣਿਆ ਹੋਇਆ ਜੀ, ਇੱਥੇ ਦੇਖ ਸਕਦੇ ਹੋ ਤੁਸੀਂ, ਸੰਗਤ ਬਹੁਤ ਆਈ ਹੈ ਜੀ। ਜਿਹੜਾ ਤੁਸੀਂ ਇਹ ਦੇਖ ਰਹੇ ਹੋ ਨਾ ਇੱਥੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਇੱਥੇ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ ਜੀ। ਤੇ ਅੱਜ ਵੀ ਜਲ ਇੱਥੇ ਦੇਖੋ ਕਿੰਨਾ ਹਨਾ, ਇਹ ਕੁਦਰਤੀ ਸਰੋਤ ਹੈ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਅੱਜ ਵੀ ਜਲ ਉੱਦਾਂ ਹੀ ਨਿਕਲਦਾ ਜੀ, ਠੀਕ ਹੈ ਜੀ। ਤੇ ਇਹ ਦੇਖੋ ਤੁਸੀਂ ਗੁਰਦੁਆਰਾ ਸਾਹਿਬ ਆਲਮਗੀਰ ਸਾਹਿਬ ਤੇ ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਡਿਊਟੀ ਇੱਥੇ ਹੁੰਦੀ ਸੀ ਪੁਰਾਣੀ, ਇਹ ਸਾਰੀ ਹੁਣ ਪੁਰਾਣੀ ਇਮਾਰਤ ਹੈ ਜੀ। ਤੇ ਉਹ ਸਾਹਮਣੇ ਡਿਊਟੀ ਹੁੰਦੀ ਸੀ ਇੱਥੇ, ਇੱਥੇ ਹੁੰਦੀ ਸੀ ਇੰਟਰ ਦੀ, ਹੁਣ ਨਵੀਂ ਡਿਊਟੀ ਬਣਾਤੀ ਜੀ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਲਓ, ਵੈਸੇ ਚੀਜ਼ ਸੰਭਾਲਣੀ ਚਾਹੀਦੀ ਹੈ ਨਾ, ਪੁਰਾਣੀ ਤਾਂ ਖੰਡਰਾਂ ਵਾਂਗੂ ਬਣਾਤੀ ਜੀ। ਆ ਚਾਹੀਦੀ ਹੈ ਇੱਥੇ ਨਵੀਂ, ਚਲੋ ਇਹਦੀ ਮੁਰੰਮਤ ਕੀਤੀ ਜਾਵੇ ਹੈ ਨਾ। ਤੇ ਉੱਧਰ ਨਵੀਂ ਬਣਾਤੀ ਉਹਨਾਂ ਨੇ। ਇਹ ਹੁੰਦਾ ਇੱਥੇ ਦੇਖੋ ਹੁਣ, ਇਹ ਸਾਰੇ ਪਹਿਲਾਂ ਪੁਰਾਣੀ ਹੁੰਦੀ ਸੀ ਡਿਊਟੀ, ਤੇ ਹੁਣ ਇਹ ਨਵੀਂ ਬਣ ਗਈ ਜਿੱਧਰ ਵਾਲੀ, ਇਹ ਵਾਲੀ ਨਵੀਂ ਬਣ ਗਈ ਹੁਣ। ਦੇਖੋ ਜੀ, ਕਰੋ ਜੀ ਦਰਸ਼ਨ। ਕੀਰਤਨ ਆਰੰਭ ਹੋ ਗਿਆ ਜੀ ਹੁਣ, ਠੀਕ ਹੈ ਜੀ।
ਲੋ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਤੇ ਜੀ ਤੇ ਇਤਿਹਾਸ ਵੀ ਦੱਸਤਾ ਜੀ। ਤੇ ਹੁਣ ਆਪਾਂ ਚੱਲੇ ਹਾਂ ਜੀ ਬਾਹਰਲੇ ਪਾਸੇ, ਜਿੱਥੇ ਦੁਕਾਨਾਂ ਲੱਗੀਆਂ ਜੀ ਕਾਫੀ ਸਮਾਨ ਦੀਆਂ। ਤੇ ਆਹ ਸਾਹਮਣੇ ਜੀ ਹੁਣ ਨਵੀਂ ਡਿਉਢੀ ਬਣਾਈ ਹੋਈ ਜੀ, ਤੇ ਉਹ ਪੁਰਾਣੀ ਸੀ ਹਨਾ, ਤੇ ਆਹ ਨਵੀਂ ਬਣਾਈ ਹੋਈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ, ਦਿਖਾਉਂਦੇ ਹਾਂ ਤੁਹਾਨੂੰ। ਠੀਕ ਹੈ ਜੀ, ਪੁਰਾਣੀ ਨਵੀਂ ਡਿਉਢੀ ਦੇ ਬਾਹਰ ਦੁਕਾਨਾਂ ਕਿੰਨੀ ਲੱਗੀਆਂ ਜੀ। ਤੇ ਜੇ ਤੁਸੀਂ ਇੱਧਰੋਂ ਆਉਂਦੇ ਹੋ ਤੇ ਜੋੜਾ ਘਰ ਇੱਥੇ ਵੀ ਬਣਿਆ ਹੋਇਆ ਜੀ ਸਾਹਮਣੇ। ਠੀਕ ਹੈ ਜੀ, ਇਹ ਹੈਗਾ ਜੀ ਬਾਹਰਲੇ ਪਾਸੇ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਹ ਸਾਹਮਣੇ ਜੋੜਾ ਘਰ ਹੈ ਜੀ ਸਾਹਮਣੇ। ਜੇ ਤੁਸੀਂ ਇੱਧਰੋਂ ਆਉਂਦੇ ਹੋ ਸਾਹਮਣੇ ਸਿੱਧਾ ਸਿੱਧਾ ਹੀ, ਜਾਂ ਤੁਸੀਂ ਇੱਧਰੋਂ ਆ ਰਹੇ ਹੋ ਪਿੰਡਾਂ ਵੱਲੋਂ ਹਨਾ, ਤੇ ਇੱਧਰ ਵੀ ਆ ਜਾਊਗਾ ਜੀ ਜੋੜਾ ਘਰ। ਤੇ ਬਾਕੀ ਇੱਧਰ ਦੁਕਾਨਾਂ ਬਹੁਤ ਸਾਰੀਆਂ ਲੱਗੀਆਂ ਹੋਈਆਂ ਜੀ। ਤੇ ਸੰਗਤ ਅੱਜ ਬਹੁਤ ਜ਼ਿਆਦਾ ਆਈ ਹੋਈ ਆ ਦੀਵਾਲੀ ਕਰਕੇ, ਬੰਦੀ ਛੋੜ ਦਿਵਸ ਕਰਕੇ। ਤੇ ਦੁਕਾਨਾਂ ਇੱਥੇ ਬਹੁਤ ਸਾਰੇ ਲੱਗੀਆਂ ਹੋਈਆਂ ਜੀ, ਦੇਖ ਸਕਦੇ ਹੋ ਤੁਸੀਂ। ਤੇ ਅੰਦਰ ਮਤਲਬ ਜ਼ਿਆਦਾ ਵੱਡੇ ਵੱਡੇ ਹੈ ਨਹੀਂ ਝੂਲੇ, ਛੋਟੇ ਬੱਚਿਆਂ ਵਾਸਤੇ ਝੂਲੇ ਲੱਗੇ ਹੋਏ ਆ ਜੀ। ਠੀਕ ਹੈ, ਮਾੜੇ ਮੋਟੇ ਲਗਾਏ ਹੋਏ ਆ, ਕਿਉਂਕਿ ਗੁਰਦੁਆਰਾ ਸਾਹਮਣੇ ਇੱਥੇ ਜ਼ਿਆਦਾ ਅਲਾਉਡ ਨਹੀਂ ਹੈਗੇ ਜੀ ਹਨਾ, ਸ਼ੋਰ ਸ਼ਰਾਬਾ ਵਗੈਰਾ, ਕਿਉਂਕਿ ਇਤਿਹਾਸਕ ਗੁਰੂ ਘਰ ਹੈ ਜੀ। ਪਾਰਕਿੰਗ ਇੱਥੇ ਵੀ ਬਣੀ ਹੋਈ ਜੀ, ਤੁਸੀਂ ਇੱਥੇ ਵੀ ਲਗਾ ਸਕਦੇ ਹੋ। ਜਿਵੇਂ ਬੱਚਿਆਂ ਵਾਸਤੇ ਇੱਥੇ ਆਹ ਛੋਟੀ ਜਿਹੀ ਜੀਪ ਹੋ ਗਈ ਹੈ ਨਾ, ਤੇ ਉੱਧਰ ਮਿੱਕੀ ਮਾਊਸ ਹੋ ਗਿਆ, ਉੱਧਰ ਤੁਸੀਂ ਬੱਚੇ ਆ ਘੋੜੇ ਹੋ ਗਏ, ਬਸ ਇੱਦਾਂ ਦੇ ਛੋਟੇ ਛੋਟੇ ਇੱਥੇ ਝੂਲੇ ਲੱਗੇ ਹੋਏ ਜੀ। ਜੋੜਾ ਘਰ ਦੇ ਵਿੱਚ ਤੁਸੀਂ ਜੋੜੇ ਇੱਥੇ ਜਿਵੇਂ ਮਰਜ਼ੀ ਲਗਾ ਲਾ ਸਕਦੇ ਹੋ ਬਾਹਰ ਹੀ। ਠੀਕ ਹੈ ਜੀ। ਲਓ ਜੀ, ਜੋੜਾ ਲਾ ਲੈਂਦੇ ਆਪਾਂ। ਲਓ ਜੀ ਸਿੰਘ, ਉੱਠੋ ਮਾੜਾ ਜਿਹਾ, ਜੋੜਾ ਪਾਉਣ ਦਿਓ। ਛੱਡੋ ਜੀ ਮੁੰਡਿਓ, ਆ ਆ ਚੱਕ। ਲਓ ਜੀ, ਇਹ ਸੀ ਅੱਜ ਦੀ ਵੀਡੀਓ ਹਨਾ। ਵੀਡੀਓ ਆਪਣੀ ਛੋਟੀ ਜਿਹੀ ਸੀ, ਤੇ ਚਲੋ ਨਾਲੇ ਦਰਸ਼ਨ ਮੇਲੇ ਹੋ ਗਏ ਗੁਰੂ ਸਾਹਿਬਾਂ ਦੇ, ਤੇ ਤੁਸੀਂ ਵੀ ਦਰਸ਼ਨ ਕਰ ਲਏ ਹਨਾ। ਤੇ ਅੱਜ ਦੀਵਾਲੀ ਇੱਕੀ ਅਕਤੂਬਰ ਦਿਨ ਮੰਗਲਵਾਰ ਦੀ ਹਨਾ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਤੇ ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।